ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਬੜੀ ਰੈਲੋਂ ਵਿਖੇ ਮੌਜੂਦ ਹਾਂ। ਰਾਤੀ ਸਾਨੂੰ ਇੱਕ ਕਾਲ ਆਈ ਸੀ ਕਿ ਇਸ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਅਸੀਂ ਰਾਤੀ ਵੀ ਆਏ ਸੀਗੇ, ਲੇਕਿਨ ਰਾਤ ਨੂੰ ਅੰਧੇਰਾ ਸੀਗਾ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਸੀਗਾ। ਆ ਪਹਿਲਾਂ ਦਿਖਾਓ ਤਸਵੀਰ ਦੇ ਵਿੱਚ ਵੀ ਆਹ ਜਿਹੜਾ ਜਗ੍ਹਾ ਹੈ, ਇੱਥੇ ਉਸਾਰੀ ਹੋਈ ਹੋਈ ਹੈ ਔਰ ਪੁਰਾਣੇ ਸਮੇਂ ਦੀ ਹੋਈ ਹੋਈ ਹੈ, ਜਿਵੇਂ ਕਿ ਦੇਖਣ ਨੂੰ ਲੱਗ ਰਿਹਾ। ਗੇਟ ਲੱਗਿਆ ਹੋਇਆ ਤੇ ਚਾਬੀ ਜਿਹੜੀ ਹੈ, ਇਹ ਜਿਹੜੇ ਪ- ਬਾਈ ਖੜੇ ਆ ਇੱਥੇ, ਇਹਨਾਂ ਦੇ ਪਾਸ ਚਾਬੀ ਹੈ ਤੇ ਸਾਡੇ ਸਾਹਮਣੇ ਵੀ ਹੁਣ ਅਸੀਂ ਇੱਥੇ ਪਹੁੰਚੇ ਹਾਂ ਤੇ ਸਾਡੇ ਸਾਹਮਣੇ ਇਹਨਾਂ ਨੇ ਚਾ- ਤਾਲਾ ਖੋਲ ਕੇ ਦੱਸਿਆ ਵੀ ਇਹ ਜਗ੍ਹਾ ਸਾਡੀ ਹੈ। ਪਰ ਲੇਕਿਨ ਰਾਤੀ ਦੱਸਿਆ ਕਿ ਲੜਾਈ ਝਗੜਾ ਹੋਇਆ, ਪੁਲਿਸ ਵੱਲੋਂ ਇਸ ਜਗ੍ਹਾ ਦੇ ਉੱਤੇ ਜੋ ਟੀਨਾਂ ਪਾਈਆਂ ਜਾ ਰਹੀਆਂ ਸੀਗੀਆਂ, ਟੀਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪੁਲਿਸ ਦੇ ਵੀ ਪੱਖ ਜਾਣਾਂਗੇ, ਪੁਲਿਸ ਇਹਦੇ ਬਾਰੇ ਕੀ ਕਹਿੰਦੀ ਹੈ। ਪਰ ਲੇਕਿਨ ਅੱਜ ਜਦ ਸਾਨੂੰ ਪਤਾ ਲੱਗਿਆ, ਹੁਣ ਅਸੀਂ ਪਹੁੰਚੇ ਹਾਂ ਇੱਥੇ। ਸਾਰੀ ਕਹਾਣੀ ਕੀ ਹੈ, ਸਾਰੀ ਕਹਾਣੀ ਬਾਰੇ ਅਸੀਂ ਗੱਲਬਾਤ ਪਤਾ ਕਰਦੇ ਹਾਂ। ਤੇ ਹਾਂਜੀ, ਅਹ ਤੁਹਾਡੀ ਹੈ ਜੀ ਜ਼ਮੀਨ ਇਹ?
ਹਾਂਜੀ।
ਜਸਵੀਰ ਕੌਰ ਤੁਹਾਡਾ ਨਾਮ? ਇੱਧਰ ਆ ਜਾਓ, ਇੱਧਰ ਆ ਜਾਓ, ਕੋਈ ਨਹੀਂ। ਜਸਵੀਰ ਕੌਰ ਜੀ, ਇੱਧਰ ਆਓ ਜਰਾ, ਇੱਧਰ ਆ ਜਾਓ, ਕਿਉਂਕਿ ਤੁਹਾਡਾ ਥੋੜਾ ਜਿਹਾ ਚਿਹਰਾ। ਇਹ ਜਗ੍ਹਾ ਤੁਹਾਡੀ ਹੈ?
ਹਾਂਜੀ ਸਰ, ਸਾਡੀ ਹੈ, ਜੱਦੀ ਜ਼ਮੀਨ ਹੈ ਜੀ ਸਾਡੀ, ਇਹ ਜੱਦੀ ਹੈ ਜੀ।
ਇਹ ਪੁਰਾਣੀਆਂ ਨੀਵਾਂ ਭਰੀਆਂ ਹੋਈਆਂ, ਉਹ ਤੁਸੀਂ ਭਰੀਆਂ, ਕਿਸੇ ਹੋਰ ਨੇ ਭਰੀਆਂ?
ਅਸੀਂ ਭਰੀਆਂ ਜੀ। ਹਾਂਜੀ, ਸਾਡੇ ਕੋਲ ਬੇਲ ਵੀ ਸਾਰਾ ਕੁਝ, ਟੂਟੀ ਲੱਗੀ ਹੋਈ ਹੈ ਸਾਡੀ, ਸਾਰਾ ਏ ਟੂ ਜ਼ੈਡ ਸਾਰਾ ਕੁਝ ਹੈ ਸਾਡੇ ਕੋਲ।
ਰਾਤੀ ਕੀ ਹੋਇਆ, ਦੱਸੋ ਮੈਨੂੰ।
ਰਾਤੀ ਹੋਇਆ, ਪੁਲਿਸ ਆਈ, ਧੱਕਾ ਕਰਿਆ ਤਾਂ ਸਾਡੀਆਂ ਟੀਨਾਂ ਲਾ ਕੇ ਲੈ ਗਏ। ਹਾਂਜੀ, ਬੰਦੇ ਲੈ ਕੇ ਆਏ।
ਉਹ ਕੀ ਕਹਿੰਦੇ ਆ ਵੀ ਇਹ ਕਿਉਂ ਕਰਿਆ ਉਹਨਾਂ ਨੇ?
ਉਹ ਕਹਿੰਦੇ ਸਾਡੀ ਹੈ, ਉਹਨਾਂ ਨੇ ਮੁੱਲ ਖਰੀਦੀ ਹੋਈ ਹੈ ਪਿੱਛੇ ਚਾਰ ਤੇ ਅਠਾਈ ਚ ਜ਼ਮੀਨ। ਇਹ ਨੰਬਰ ਹੋਰ ਹੈ ਜੀ, ਇਹ ਬਾਈਪਾਸ ਨੂੰ ਲੱਗ ਰਿਹਾ।
ਜਿਹੜੀ ਪਾਰਟੀ ਨੇ ਤੁਹਾਡੇ ਨਾਲ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਉਹਨਾਂ ਦੀ ਜ਼ਮੀਨ ਹੋਰ ਪਾਸੇ ਹੈ?
ਉਹਨਾਂ ਦੀ ਹੋਰ ਪਾਸੇ ਹੈ ਸਰ।
ਤੁਹਾਡਾ ਪਹਿਲਾਂ ਦੀ ਕਬਜ਼ਾ ਹੈ?
ਸਾਡਾ ਜੱਦੀ ਕਬਜ਼ਾ ਹੈ ਜੀ। ਹਾਂਜੀ।
ਤੇ ਜਦੋਂ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਤੁਸੀਂ ਪੁਲਿਸ ਨੂੰ, ਤੁਸੀਂ ਵੀ ਕੋਈ ਕਾਰਵਾਈ ਕੀਤੀ ਸੀ?
ਕਰੀ, ਅਸੀਂ ਦਰਖਾਸਤਾਂ ਦਿੱਤੀਆਂ ਵੀ ਹੁਣ ਤੱਕ ਬਹੁਤ ਜ਼ਿਆਦਾ। ਹਾਂਜੀ, ਸਾਡੀ ਕੋਈ ਸੁਣਾਈ ਨਹੀਂ ਹੋਈ, ਉਲਟ ਸਾਡੇ ਪਰ ਧਮਕਾ ਕਰਤਾ। ਦੋ ਬੰਦੇ ਸਾਡੇ ਵੱਡੇ ਟੁੱਕੇ ਪਏ ਆ ਹਸਪੀਟਲ 'ਚ।
ਦੋ ਬੰਦੇ ਤੁਹਾਡੇ ਨਾਲ ਲੜਾਈ ਝਗੜਾ ਹੋਇਆ?
ਹਾਂਜੀ, ਲੜਾਈ ਝਗੜਾ ਹੋਇਆ।
ਦਿਨ ਵਿੱਚ ਹੋਇਆ ਕਿ ਰਾਤ ਨੂੰ ਹੋਇਆ?
ਰਾਤ ਨੂੰ ਜੀ, ਉਹ ਗਏ ਵੇ ਤੇ ਰੋ- ਰੋਪੜ, ਘੇਰ ਕੇ ਸੜਕ ਪਰ ਕੁੱਟਿਆ ਉਹਨਾਂ ਨੇ।
ਰਾਤ ਨੂੰ ਉਹ ਬੰਦੇ ਜਿ- ਜਿਨ੍ਹਾਂ ਨੇ ਹਮਲਾ ਕਰਿਆ, ਉਹ ਕੌਣ ਹੈ?
ਹਾਂਜੀ। ਉਹ ਬੰਚ ਕਪੂਰਾ ਹੀ ਆ ਜੀ, ਤਿੰਨ ਜਣੇ।
ਕਪੂਰ ਮਹਿਕਮਾ ਕੋਈ ਹੈ?
ਹਾਂਜੀ, ਤਿੰਨ ਜਣੇ ਆ।
ਤੇ ਕਪੂਰ ਮਹਿਕਮਾ ਹੈਗਾ, ਪਰ ਲੇਕਿਨ ਜਿਵੇਂ ਦੱਸ ਰਹੇ ਆ ਵੀ ਤੁਹਾਡੀ ਪੁਰਾਣੇ ਵੇਲੇ ਤੋਂ ਤੁਹਾਡਾ ਤਾਲਾ ਲੱਗਿਆ ਹੋਇਆ, ਤੁਹਾਡੇ ਉਸ ਵੇਲੇ ਨਹੀਂ ਕੋਈ ਰੋਕਿਆ ਤੁਹਾਨੂੰ ਆ ਕਿਸੇ ਨੇ?
ਨਹੀਂ ਜੀ, ਕੋਈ ਨਹੀਂ ਰੋਕਿਆ, ਹੁਣ ਹੁਣ ਆ ਕੇ ਲੱਗੇ ਆ। ਹਾਂ, ਇਹਨਾਂ ਨੇ ਬਾਉਂਡਰੀ ਕਰੀ ਹੈ ਜਦ ਅਸੀਂ ਕਰੀ ਹੈ ਜੀ।
ਕਿਹੜੀ ਬਾਉਂਡਰੀ ਕਰੀ ਹੈ?
ਉਹ ਪਿੱਛੇ ਕਰੀ ਹੋਈ ਹੈ ਜੀ, ਉਹ ਕੋਠਾ ਪਿਆ ਵਾ ਉਹਨਾਂ ਦਾ।
ਬਾਉਂਡਰੀ ਉਹਨਾਂ ਨੇ ਵੀ ਕਰੀ ਹੈ, ਤੁਸੀਂ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਹਾਂਜੀ। ਅਸੀਂ ਨਹੀਂ ਰੋਕਿਆ ਜੀ।
ਆਓ ਮੈਂ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦਾ, ਅੰਦਰ ਚੱਲਦੇ ਜਰਾ ਵੀ। ਅੱਛਾ, ਇਹਦੇ ਪਿੱਛੇ ਵੀ ਬਾਉਂਡਰੀ ਹੋਈ ਹੋਈ ਹੈ ਤੇ ਇੱਕ ਕੋਠਾ ਵੀ ਪਿਆ ਹੋਇਆ ਨਾਲ, ਪਰ ਲੇਕਿਨ ਨਾਲ ਦੀ ਜਗ੍ਹਾ ਦੇ ਵਿੱਚ ਰਾਤ ਜੋ ਝਗੜਾ ਹੋਇਆ, ਉਹ ਵੀ ਪਤਾ ਕਰਦੇ ਹਾਂ ਕੀ ਗੱਲਬਾਤ ਹੈਗੀ ਹੈ।
ਆ ਸਾਹਮਣੇ ਅਹ, ਕੋਠਾ ਪਿਆ ਹੋਇਆ ਹੈ ਤੇ ਆ ਪਿੱਛੇ ਜਰਾ ਆ ਜਾਓ। ਅੱਛਾ, ਪਿੱਛੇ ਦੀਵਾਰ ਜਿਹੜੀ ਹੈ ਉਹ ਉਹ ਦੀਵਾਰ ਉਹਨਾਂ ਵੱਲੋਂ ਦਿੱਤੀ ਗਈ ਹੈ, ਜਿਵੇਂ ਕਿ ਨਾਲ ਵਾਲੀ ਜਗ੍ਹਾ ਉਹਨਾਂ ਦੀ ਹੈ। ਉਹਦਾ ਤੁਹਾਨੂੰ ਕੋਈ ਅੱਛਾ, ਪਿੱਛੇ ਵੀ ਉਹਨਾਂ ਦੀ ਹੈ ਜਿਹੜੇ ਕਪੂਰ ਵਗੈਰਾ ਦੱਸ ਰਹੇ ਹੈ। ਪਰ ਲੇਕਿਨ ਹੁਣ ਜਦੋਂ ਤੁਸੀਂ ਆ ਆਪਣੇ ਉਸਾਰੀ ਕਰਨ ਲੱਗੇ ਹੈ ਤਾਂ ਉਹਨਾਂ ਨੇ ਜਿਹੜਾ ਅ, ਰੋਕ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਟੀਨਾਂ ਪਾਈਆਂ ਨੇ। ਅੱਛਾ,
ਪਿਆ ਮੈਂ ਸ਼ੈੱਡ ਪੱਟਣ ਆਏ ਤੇ ਜੀ, ਲੈ ਕੇ ਪੁਲਿਸ ਦੀ ਵੋਟ ਗੈਲ
ਪਿਆ ਵਾ ਸ਼ੈੱਡ ਪੱਟਿਆ ਜੀ ਉਹਨਾਂ ਨੇ। ਹਾਂਜੀ, ਰਾ- ਰਾਤੀ।
ਟੀਨਾਂ ਵੀ ਚੱਕ ਲੈ ਗਏ ਜੀ।
ਹਾਂਜੀ, ਟੀਨਾਂ ਵੀ ਲੈ ਕੇ ਗਏ ਜੀ ਸਾਡੀਆਂ, ਚਾਰ ਪੰਜ ਟੀਨਾਂ ਲੈ ਗਏ।
ਬੰਦੇ ਚਲੇ ਗਏ, ਪੁਲਿਸ ਚੱਕ ਕੇ ਲੈ ਗਈ ਆ ਜੀ।
ਪੁਲਿਸ ਲੈ ਕੇ ਗਈ ਹੈ ਜੀ ਚੱਕ ਕੇ ਟੀਨਾਂ। ਹਾਂਜੀ,
ਹਾਂਜੀ,
ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਰੋਕੇ
ਰੋਕੇ ਜੀ ਅਸੀਂ
ਬਹੁਤ ਰੋਕੇ ਅਸੀਂ,
ਜੀ ਅਸੀਂ ਰੋਕੇ।
ਅਸੀਂ ਬਹੁਤ ਰੋਕੇ ਜੀ, ਪਰ ਪੁਲਿਸ ਨੇ ਸਾਨੂੰ ਡਰਾ ਕੇ ਸਾਰੀਆਂ ਟੀਨਾਂ ਚੱਕ ਲੈ ਗਏ ਜੀ ਸਾਡੀਆਂ।
ਬਹੁਤ ਰੋਕੇ ਜੀ ਅਸੀਂ।
ਇਹ ਵੀ ਪਤਾ ਲੱਗਿਆ ਵੀ ਇਹ ਜ਼ਮੀਨ ਦਾ ਸੌਦਾ ਕਿਸੇ ਹੋਰ ਨੂੰ ਕਰ ਦਿੱਤਾ ਹੋਇਆ। ਅੱਗੇ ਆ ਜਾਓ,
ਹਾਂ ਹਾਂਜੀ ਸਰ, ਥੋੜਾ
ਹਾਂਜੀ ਹਾਂਜੀ ਹਾਂਜੀ,
ਹਾਂਜੀ, ਵੇਚੀ ਹੋਈ ਆ ਜੀ।
ਦਿੱਤਾ ਜੀ। ਹਾਂਜੀ ਹਾਂਜੀ, ਦਿੱਤੀ ਹੈ ਜੀ ਸਰ।
ਇੱਕ ਜਣਾ ਬੋਲੋ ਬਸ। ਰਜਿਸਟਰੀ ਕਰਾਤੀ ਵੀ ਹੈ।
ਹਾਂਜੀ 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 ਸਰ। ਹਾਂਜੀ ਹਾਂਜੀ
ਇਹ ਰਜਿਸਟਰੀ ਕਰਾਉਣ ਦੇ ਬਾਵਜੂਦ ਵੀ ਅਹ, ਇਹ ਬਿਲਕੁਲ ਅਹ, ਜਿਹੜਾ ਧੱਕਾ ਕੀਤਾ ਜਾਏ।
ਹਾਂਜੀ, ਇਹ ਧੱਕਾ ਕੀਤਾ ਜਾ ਰਿਹਾ ਸਰ ਸਾਡੇ ਨਾਲ।
ਜਦੋਂ ਪੁਲਿਸ ਆਈ ਹੈ ਉਸ ਟਾਈਮ ਹਨੇਰਾ ਸੀਗਾ,
ਹਨੇਰਾ ਸੀਗਾ ਜੀ। ਨਹੀਂ, ਥੋੜਾ ਜਿਹਾ ਕੁ ਚਾਨਣਾ ਹੀ ਚਾਹੀਦਾ, ਸਾਨੂੰ ਬਾਅਦ ਚੋਂ ਪਤਾ ਲੱਗਿਆ।
ਤੁਸੀਂ ਕੰਮ ਕਰ ਰਹੇ ਸੀ ਉਰੇ?
ਨਹੀਂ ਸਰ, ਅਸੀਂ ਤਾਂ ਘਰਾਂ ਤੇ ਆਪਣਾ, ਅਸੀਂ ਨਹੀਂ ਤੇ ਉਰੇ ਹੈਗੇ।
ਅੱਛਾ,
ਸਾਨੂੰ ਤਾਂ ਬਾਅਦ ਚੋਂ ਪਤਾ ਲੱਗਿਆ ਇਹ ਸ਼ੈੱਡ ਚੱਕਣ ਆਏ ਵੇ ਸਾਡਾ ਲੈ ਕੇ, ਇਹਨਾਂ ਨੇ ਜਨਰੇਟਰ ਲੈ ਕੇ ਆਏ ਵੇ ਤੇ ਸਾਰਾ ਕੁਝ ਲਿਆ ਕੇ ਜੀ ਇਹਨਾਂ ਨੇ ਆਪਣਾ ਸ਼ੈੱਡ ਚੱਕਣ ਦੀ ਕੋਸ਼ਿਸ਼ ਕੀਤੀ ਹੈ ਜੀ ਉੱਪਰ ਚੜ੍ਹ ਕੇ।
ਜਦੋਂ ਤੁਸੀਂ ਇੰਨੀ ਦੇਰ ਤੋਂ ਆ ਚਣਾਈ ਕਰੀ ਹੈ, ਇੰਨਾ ਕੰਮ ਕੋਈ ਇੱਕ ਦਿਨ ਚ ਤਾਂ ਹੋ ਨਹੀਂ ਗਿਆ, ਇੱਕ ਘੰਟੇ ਦਾ ਹੋ।
ਹਾਂਜੀ ਹਾਂਜੀ ਹਾਂਜੀ।
ਪਰ ਲੇਕਿਨ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜਾ ਕੰਮ ਹੋਇਆ ਹੋਇਆ ਹੈ, ਪਤਾ ਲੱਗਿਆ ਕਿ ਅਹ, ਜਿਹੜੀ ਇਹ ਇਹ ਜਿਹੜੀ ਇਸ ਦੀ ਰਜਿਸਟਰੀ ਵੀ ਹੋ ਚੁੱਕੀ ਹੈ। ਅਸੀਂ ਰਜਿਸਟਰੀ ਕਿਹਦੇ ਨਾਂ ਕਰਾਈ ਹੈ?
ਇਹ ਆਪਣਾ ਸ਼ਰ- ਸ਼ਰੇਸ਼ ਦੇ ਜੀ।
ਸੁਰੇਸ਼ ਕੁਮਾਰ।
ਸੁਰੇਸ਼ ਕੁਮਾਰ ਇੱਥੇ ਆ ਸਕਦਾ ਇਸ ਵੇਲੇ?
ਹਾਂਜੀ, ਆ ਸਕਦੇ ਜੀ।
ਤੇ ਅਸੀਂ ਸੁਰੇਸ਼ ਕੁਮਾਰ ਨਾਲ ਗੱਲ ਕਰਦੇ ਹਾਂ ਜੇ ਉਹਨਾਂ ਕੋਲ ਰਜਿਸਟਰੀ ਇਸ ਜਗ੍ਹਾ ਦੀ ਹੈ ਜਾਂ ਨਹੀਂ। ਆਪਾਂ ਕਰਦੇ ਹਾਂ ਗੱਲਬਾਤ। ਲਓ ਜੀ, ਅਹ, ਅਸੀਂ ਹੁਣ ਗੱਲਬਾਤ ਕਰਾਂਗੇ। ਦੱਸਿਆ ਜਾ ਰਿਹਾ ਕਿ ਇਹ ਜ਼ਮੀਨ ਵੇਚੀ ਜਾ ਚੁੱਕੀ ਹੈ ਤੇ ਰਜਿਸਟਰੀ ਵੀ ਹੋ ਚੁੱਕੀ ਹੈ। ਤੇ ਹਾਂਜੀ ਬਾਈ ਜੀ, ਨਮਸਕਾਰ ਜੀ। ਹੋਰ ਜੀ ਠੀਕ ਹੈ ਜੀ। ਅੱਛਾ, ਇਹ ਜ਼ਮੀਨ ਦਾ ਜਿਹੜਾ ਰੌਲਾ, ਤੁਸੀਂ ਜੀ ਕਿਆ ਨਾਮ ਤੁਹਾਡਾ?
ਮੇਰਾ ਨਾਮ ਸਰ ਨਰੇਸ਼ ਹੈ।
ਨਰੇਸ਼।
ਮੇਰੀ ਇੱਥੇ ਮਹਿੰਦਰਾ ਟਰੈਕਟਰ ਦੀ ਏਜੰਸੀ ਹੈ ਸਰ, ਤੇ ਮੈਂ ਏਜੰਸੀ ਵਾਸਤੇ ਲਈ ਸੀ ਜਗ੍ਹਾ ਇਹ, ਤੇ ਇਹਦੀ ਅ, ਬਿਆਨਾ ਹੋ ਗਿਆ, ਇੰਤਕਾਲ ਹੋ ਗਿਆ, ਰਜਿਸਟਰੀ ਹੋਈ, ਸਾਰੇ ਕਾਗਜ਼ ਸਰ ਮੇਰੇ ਕੋਲ ਹੈ। ਤੇ ਕੱਲ੍ਹ ਮੈਂ ਬਾਈ ਚਾਂਸ ਇੱਥੋਂ ਲੰਘਿਆ ਜਾਂਦਾ ਸੀ ਪੰਜ ਸਾਢੇ ਪੰਜ ਵਜੇ, ਤੇ ਬਹੁਤ ਇਕੱਠ ਸੀ ਹੋਇਆ। ਫਿਰ ਮੈਂ ਆਇਆ ਤੇ ਮੁੰਡੇ ਵੀ ਇੱਥੇ ਸੀ, ਇੱਕ ਦੂਜੇ ਪਾਸੇ ਸੀ ਇੱਥੇ, ਤੇ ਮੁਲਾਜ਼ਮ ਵੀ ਖੜੇ ਸੀ ਇੱਥੇ। ਮੈਂ ਕਿਹਾ ਕੀ ਗੱਲ ਹੋ ਗਈ? ਤਾਂ ਮੁਲਾਜ਼ਮ ਕਹਿੰਦੇ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਥੇ ਰੌਲਾ ਪੈਂਦਾ ਸੀ। ਮੈਂ ਕਿਹਾ ਕੀ ਰੌਲਾ? ਫਿਰ ਉਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜਨਾਬ ਵੀ ਇੱਥੇ ਧੱਕੇ ਨਾਲ ਆ ਕੇ ਬੰਦੇ ਕੁਛ ਟੀਨਾਂ ਪੱਟ ਰਹੇ ਆ। ਮੈਂ ਉਹਨਾਂ ਨੂੰ ਪੁੱਛਿਆ, ਜਦੋਂ ਉਹਨਾਂ ਨੂੰ ਪੁੱਛਿਆ ਉਹ ਵੀ ਇੱਧਰ ਚਲੇ ਗਏ, ਤੇ ਪੁਲਿਸ ਵਾਲਿਆਂ ਨੇ ਪੁੱਛਿਆ, ਉਹ ਕਹਿੰਦਾ ਅਸੀਂ ਤਾਂ ਲੜਾਈ ਕਰਕੇ ਆਏ ਵੀ ਲੜਾਈ ਨਾ। ਮੈਂ ਕਿਹਾ ਠੀਕ ਹੈ ਜੀ। ਮੈਂ ਉਹ ਤੋਂ ਬਾਅਦ ਚਲੇ ਗਿਆ ਜੀ। ਫਿਰ ਸਵੇਰੇ ਮੈਨੂੰ ਉਹਨਾਂ ਦਾ ਫੋਨ ਆਇਆ, ਕਹਿੰਦੇ ਜੀ ਉਹ ਟੀਨਾਂ ਪੱਟ ਕੇ ਲੈ ਗਏ ਬੰਦੇ। ਹੁਣ ਆਹ ਦੇਖ ਲਓ, ਸਾਰੀ ਸ਼ੈੱਡ ਬਣੀ ਹੋਈ ਸਾਰੀ ਪੱਟ ਕੇ ਲੈ ਗਏ।
ਅੱਛਾ, ਜਦੋਂ ਤੁਸੀਂ ਸੌਦਾ ਕਰਿਆ ਇੱਥੇ ਤਾਂ ਤੁਸੀਂ ਇੱਥੇ ਕਿਆ ਦੇਖਿਆ ਪਹਿਲਾਂ?
ਸਰ ਜਦ ਮੈਂ ਆਇਆ ਹੀ ਨਹੀਂ, ਮੈਨੂੰ ਬਿਆਨੇ ਤੇ ਦਿਖਾਇਆ ਸਾਰਾ ਕੁਝ, ਬਾਉਂਡਰੀ ਹੋਈ ਵੀ ਸੀ ਜਿੱਦਾਂ ਐਜ ਐਜ it is ਸੀਗਾ ਤੇ
ਇਹਨਾਂ ਦੱਸਿਆ ਵੀ ਸਾਡੀ ਜ਼ਮੀਨ ਹੈ, ਸਾਡਾ ਕਬਜ਼ਾ ਹੈ।
ਇਹਨਾਂ ਦਾ ਕਬਜ਼ਾ, ਇਹਨਾਂ ਦੀ ਜ਼ਮੀਨ ਸੀ। ਮੈਂ ਦੇਖ ਕੇ ਸਾਰਾ, ਤੁਸੀਂ ਦੀਵਾਰਾਂ ਦੇਖ ਲਓ, ਮੇਰੇ ਖਿਆਲ ਦੋ ਦੋ ਸਾਲ ਦੀਆਂ ਬਣੀਆਂ ਹੋਈਆਂ, ਪੁਰਾਣੀਆਂ ਇਹ।
ਪੁਰਾਣੀਆਂ ਵੀ ਹੈਗੀਆਂ।
ਮੈਨੂੰ ਉਸ ਚੀਜ਼ ਨਾਲ ਇਹ ਲੱਗਿਆ ਵੀ ਠੀਕ, ਉਹ ਤੋਂ ਬਾਅਦ ਭਰਤ ਪਾਇਆ ਤਾਂ ਕੋਈ ਦਿੱਕਤ ਨਹੀਂ, ਸ਼ੈੱਡ ਪਾਈ ਤਾਂ ਕੋਈ ਦਿੱਕਤ ਨਹੀਂ। ਮੈਂ ਇਹਨਾਂ ਨੂੰ ਵਿਚਾਰਿਆਂ ਨੂੰ ਪੇਮੈਂਟ ਵੀ ਦੇ ਦਿੱਤੀ, ਰਜਿਸਟਰੀ ਵੀ ਕਰਾ ਲਈ। ਹੁਣ ਆਹ ਘਸਮਾਨ ਹੈ।
ਜਦੋਂ ਅ, ਜੇ ਕੋਈ ਰੋਕ ਰੋਕਣ ਦੀ ਗੱਲ ਹੁੰਦੀ ਹੈ ਤਾਂ ਉਸੇ ਟਾਈਮ ਰੋਕ ਲੈਂਦੇ ਆ।
ਸਰ ਇੱਕ ਹਫ਼ਤਾ ਲੱਗਿਆ ਸ਼ੈੱਡ ਪਾਉਣ ਨੂੰ, ਕੋਈ ਆਇਆ ਨਹੀਂ, ਕੋਈ ਗਿਆ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਕੋਈ ਨਹੀਂ ਆਇਆ। ਕਿਵੇਂ ਲੱਗ ਰਿਹਾ ਵੀ ਕਿਆ ਸਿਆਸੀ ਸਿਆਸਤ ਹੈ, ਕੋਈ ਗੱਲਬਾਤ ਹੈ?
ਸ਼ਾਹ ਸਰ ਜਾਂ ਤਾਂ ਹੁਣ ਉਹ ਬੰਦੇ ਹੈ ਕੋਈ ਨਾਲ ਇਹਨਾਂ ਦੀ ਦੱਸਦੇ ਵੀ ਨਾਲ ਉਹਨਾਂ ਦੀ ਕੋਈ ਰਕਬਾ ਲੱਗਦਾ, ਉਹ ਆ ਕੇ ਇਹਨਾਂ ਨੂੰ ਪਰੇਸ਼ਾਨ ਕਰ ਰਹੇ। ਮੇਰੇ ਹਿਸਾਬ ਨਾਲ ਤਾਂ ਹੋਰ ਕੋਈ ਐਸੀ ਗੱਲ ਨਹੀਂ।
ਅੱਛਾ, ਮੈਂ ਦੇਖਿਆ ਕਿ ਇਸ ਨਾਲ ਉਹਨਾਂ ਨੇ ਵੀ ਕੋਠਾ ਪਾਇਆ, ਕਹਿੰਦੇ ਇਹ ਦੱਸ ਰਹੇ ਸੀਗੇ ਮਾਲਕ ਵੀ ਇਹਨਾਂ ਨੇ ਪਿੱਛੇ ਵੀ ਉਹਨਾਂ ਦੀ ਜਗ੍ਹਾ ਹੈਗੀ ਹੈ ਤੇ ਪਰ ਲੇਕਿਨ ਉਸ ਟਾਈਮ ਇਹਨਾਂ ਨੇ ਵੀ ਕੁਝ ਨਹੀਂ ਕਿਹਾ ਉਹਨਾਂ ਨੂੰ।
ਹਾਂਜੀ ਹਾਂਜੀ ਠੀਕ ਹੈ।
ਲੇਕਿਨ ਜਦੋਂ ਇਹ ਕੰਮ ਕਰ ਰਹੇ ਸੀ ਨਾ, ਉਹਨਾਂ ਨੇ ਵੀ ਨਹੀਂ ਕਿਹਾ, ਪਰ ਲੇਕਿਨ ਰਾਤੀ ਕਿਉਂ ਇਹੋ ਜਿਹੀ ਗੱਲ ਆਈ ਹੈ?
ਇਹ ਗੱਲ ਸਰ ਇੱਦਾਂ ਹੈ ਵੀ ਉਹਨਾਂ ਦਾ ਹੈਗਾ ਜ਼ਮੀਨ ਸਟੇ ਹੋਈ ਵੀ ਸਾਰੀ, ਜੋ ਮੈਨੂੰ ਪਤਾ ਲੱਗਿਆ, ਤੇ ਹੁਣ ਦਾ ਰਕਬਾ ਜਿਹੜਾ ਇਹ ਸਾਰਾ ਅਸਲ 'ਚ ਨਾ ਅੱਠ ਕਿੱਲੇ ਮੁਸ਼ਤਰਕੇ ਦੇ ਹੈ। ਮੁਸ਼ਤਰਕੇ 'ਚ ਇਹ ਹੁੰਦਾ ਵੀ ਜਿਹੜਾ ਜਿੱਥੇ ਜਿਹਦੇ ਕੋਲ ਕਬਜ਼ਾ ਉੱਥੇ ਮਾਲਕ ਹੁੰਦਾ।
ਹਾਂ, ਉਦੋਂ ਤੱਕ
ਜਾਂ ਤਾਂ ਹੁਣ ਤਕਸੀਮ ਸਾਰੇ ਕਰਾਣ ਇਹ, ਜਿਹਨਾਂ ਦੇ ਕਬਜ਼ੇ ਉਹਨਾਂ ਦੀ ਵੀ ਤਕਸੀਮ ਚ ਆਣੀ, ਅੱਠ ਕਿੱਲੇ ਆ ਤਕਸੀਮ ਦੇ। ਹੁਣ ਇਹਨਾਂ ਕੋਲ ਵਿਚਾਰਿਆਂ ਕੋਲ ਕਬਜ਼ਾ, ਹੁਣ ਨਾ ਇਹਨਾਂ ਨੂੰ ਉਹ ਟਿਕਣ ਦਿੰਦੇ ਨਾ ਉਹ ਟਿਕਣ ਦਿੰਦੇ ਆ। ਹੁਣ ਮੈਂ ਰਾਤੀ ਮੈਂ ਪੈਸੇ ਦੇ ਕੇ ਫਸ ਗਿਆ, ਮੇਰਾ ਨਾ ਉੱਧਰ ਨਾ ਉੱਧਰ, ਮੈਨੂੰ ਸਮਝ ਨਹੀਂ ਆਉਂਦੀ।
ਲੇਕਿਨ ਇੱਕ ਗੱਲ ਹੋਰ ਹੈ ਵੀ ਜਦੋਂ ਤੁਸੀਂ ਰਜਿਸਟਰੀ ਕਰਾਈ ਹੈ, ਜੇ ਸਟੇ ਹੁੰਦੀ ਤਾਂ ਤੁਹਾਡੀ ਰਜਿਸਟਰੀ ਨਹੀਂ ਹੋਣੀ ਸੀ।
ਸਰ ਸਟੇ ਜਿਹੜੇ ਉਹਨਾਂ ਦੇ ਨੰਬਰ ਸਟੇ ਆ, ਨੰਬਰ ਖੁੱਲੇ, ਮੈਂ ਥਾਣੇ ਵੀ ਮੈਟਰ ਗਿਆ ਹੈ, ਉੱਥੇ ਵੀ ਮੈਂ ਗੱਲ ਕੀਤੀ। ਮੈਂ ਕਿਹਾ ਜੀ ਤੁਹਾਡੇ ਨੰਬਰ ਸਟੇ ਹੋਏ ਤਾਂ ਰਜਿਸਟਰੀ, ਉਹ ਕਹਿੰਦੇ ਸਾਡੀ ਸਟੇ ਹੋਈ ਵੀ। ਮੈਂ ਕਿਹਾ ਜੀ ਤੁਹਾਡੀ ਸਟੇ ਹੋਈ ਰਜਿਸਟਰੀ ਨਹੀਂ ਹੋਣੀ। ਉਹ ਕੁਦਰਤੀ ਗੱਲ ਰਜਿਸਟਰੀ ਹੋ ਗਈ, ਕੋਈ ਦਿੱਕਤ ਵਾਲੀ ਸਟੇ ਵਾਲੀ ਗੱਲ ਨਹੀਂ ਸੀਗੀ। ਹੁਣ ਹਾਂਜੀ, ਮੇਰੇ ਕਿਹਾ ਬਿਆਨਾ ਹੋਏ ਨੂੰ ਅੱਠ ਮਹੀਨੇ ਹੋ ਗਏ, ਉਦੋਂ ਉਦੋਂ ਉਹਦਾ ਕੋਈ ਰੌਲਾ ਨਹੀਂ ਹੋਇਆ, ਹੁਣ ਆਹ ਨਵਾਂ ਹੀ ਘਸਮਾਨ ਹੈ ਜੀ।
ਰਜਿਸਟਰੀ ਕਰਾਈ ਨੂੰ ਦੋ ਮਹੀਨੇ ਹੋ ਗਏ ਹੈ। ਬਿਲਕੁਲ ਜੀ, ਸਹੀ ਗੱਲ ਹੈ। ਤੁਸੀਂ ਅਸੀਂ ਦੇਖ ਰਹੇ ਸੀਗੇ ਕਿ ਰਾਤ ਸਮੇਂ ਜਦੋਂ ਇੱਥੇ ਰੌਲਾ ਹੋ ਰਿਹਾ ਸੀਗਾ, ਕਾਫੀ ਪੁਲਿਸ ਉਰੇ ਖੜੀ ਸੀਗੀ। ਸ਼ਾਇਦ ਅਸੀਂ ਵੀ ਮੌਕੇ ਤੇ ਪਹੁੰਚੇ ਸੀ, ਤਸਵੀਰਾਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ। ਪਰ ਲੇਕਿਨ ਹੁਣ ਅਸੀਂ ਪਤਾ ਕਰਦੇ ਹਾਂ ਵੀ ਦੂਸਰੀ ਧਿਰ ਦਾ ਵੀ ਪਤਾ ਕਰਦੇ ਹਾਂ, ਦੂਸਰੀ ਧਿਰ ਨੇ ਇਸ ਤਰ੍ਹਾਂ ਕਿਉਂ ਕੀਤਾ, ਕਿਉਂ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਰੋਕਿਆ, ਅੱਜ ਹੀ ਕਿਉਂ ਰੋਕਿਆ। ਇਹ ਸਾਰੇ ਸਵਾਲ ਹੈ ਜਿਨ੍ਹਾਂ ਦੇ ਜਵਾਬ ਹੁਣ ਦੂਸਰੀ ਧਿਰ ਤੋਂ ਲੈਂਦੇ ਹਾਂ। ਕੀ ਗੱਲਬਾਤ ਹੋਈ ਤੁਹਾਡੇ ਨਾਲ?
ਅਸੀਂ ਮੈਂ ਤੇ ਮੇਰਾ ਤਾਇਆ ਅਸੀਂ ਰੋਪੜ ਤੋਂ ਆ ਰਹੇ ਤੇ ਜੀ। ਹਾਂਜੀ, ਅਤੇ ਆਪਣਾ ਜਿੱਥੇ ਗੈਸ ਏਜੰਸੀ ਹੈ ਜੀ, ਉਹਦੇ ਨਾਲ ਥੋੜ੍ਹਾ ਪਿੱਛੇ ਘੰਟੀ ਜੀ ਕੋਲ ਨੂੰ ਇਹ ਆਪਣਾ ਬਨੀਤ ਕਪੂਰ ਨਿਰਭੈ, ਇਹਨਾਂ ਨੇ ਤਿੰਨ ਤੇ ਦੋ ਬੰਦੇ ਹੋਰ ਤੇ ਇਹਨਾਂ ਕੋਲ ਉਹ ਨਹੀਂ ਨਹੀਂ ਹਾਂ ਜੀ, ਦੋ ਉਹ ਉਹ ਬੰਦੇ ਦੋ ਨਹੀਂ ਪਛਾਣ ਹੋਏ, ਤਿੰਨ ਪਛਾਣ ਲਏ ਇਹਨਾਂ ਨੇ ਨਾ ਉੱਥੇ ਸਾਡੇ ਗਲਾ ਦੇਖੋ ਜੀ, ਮੇਰੇ ਟੱਕ ਲੱਗੇ ਵੇ।
ਕਾਹਦੇ ਨਾਲ ਹਮਲਾ ਕਰਿਆ?
ਕੋਈ ਤੇਜ਼ ਧਾਰ ਹਥਿਆਰ ਤੇ ਜੀ। ਹਾਂਜੀ।
ਦੋ ਦੋ ਜਾ ਰਹੇ ਸੀ
ਹਾਂਜੀ, ਮੋਟਰਸਾਈਕਲ 'ਤੇ।
ਉਹ ਡੈਡੀ ਤੁਹਾਡੇ?
ਤਾਇਆ ਲੱਗਦਾ। ਹਾਂਜੀ।
ਤੇ ਬਿਲਕੁਲ ਲਿਆਓ ਜੀ ਜਰਾ ਤਾਇਆ ਜੀ ਵੀ ਆਪਾਂ ਦੇਖ ਲੈਂਦੇ ਹਾਂ, ਹੁਣ ਆਏ ਹੋਏ ਆ ਕਿ ਲੜਾਈ ਝਗੜਾ ਕਿਹੜਾ ਹੋਇਆ, ਕਿਹੜਾ ਨਹੀਂ ਹੋਇਆ। ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਅੱਛਾ, ਜਿਹੜੀ ਲੜਾਈ ਝਗੜਾ ਕੋਈ ਹੋਇਆ, ਜਿਹੜੀ ਜਗ੍ਹਾ ਦੇ ਉੱਤੇ ਕੋਈ ਅਹ, ਹੋਇਆ ਸੀ, ਉੱਤੇ ਨਹੀਂ ਹੋਇਆ ਇਹ?
ਨਾ ਜੀ, ਤਿੰਨ ਤਾਂ ਰਸਤੇ 'ਚ ਘੇਰਿਆ ਜੀ।
ਰਸਤੇ ਘੇਰਿਆ ਕਿਆ? ਰਸਤੇ ਘੇਰਨ ਦਾ ਕੀ ਮਤਲਬ ਹੈ?
ਕਿਆ ਪਤਾ ਜੀ ਹੁਣ, ਇਹ ਤਾਂ ਮੈਂ ਦੇਖਣ ਆਏ ਤੇ ਜੀ, ਮੈਂ ਦੋਵੇਂ ਭਤੀਜਾ ਜੀ, ਸਾਨੂੰ ਤਾਂ ਉੱਥੇ ਘਰ ਘਾਟੀ ਦੇ ਉਰਲੇ ਪਾਸੇ।
ਮੋਟਰਸਾਈਕਲ ਤੇ ਸੀਗੇ?
ਮੋਟਰਸਾਈਕਲ ਤੇ।
ਕਿੰਨੇ ਬੰਦੇ ਸੀ ਜਦੋਂ ਘੇਰਿਆ ਤੁਹਾਨੂੰ?
ਇਹ ਤਿੰਨ ਇੱਕ ਪਛਾਣ ਲਏ ਅਸੀਂ, ਦੋ ਤਿੰਨ ਹੋਰ ਭੱਜ ਗਏ ਇਹਨਾਂ ਦੇ।
ਨਹੀਂ ਕਹਿ ਤੁਹਾਨੂੰ ਕਹਿ ਕੇ ਕੁੱਟਿਆ ਵੀ ਅਸੀਂ ਕਿਉਂ ਕੁੱਟਿਆ ਤੁਹਾਨੂੰ?
ਨਾ, ਕਹਿ ਕੇ ਨਹੀਂ ਕੁੱਟਿਆ ਜੀ। ਜ- ਆ- ਆ- ਹਾਂਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ ਉਹ?
ਸੱਤ ਕੁ ਦਾ ਟਾਈਮ ਹੋਊਗਾ ਜੀ, ਸੱਤ ਸੱਤ।
ਸ਼ਾਮ ਸ਼ਾਮ ਨੂੰ। ਇਹ ਜਗ੍ਹਾ ਵੇਚੀ ਤੁਸੀਂ ਵੇਚੀ ਹੈ ਕਿ ਹੋਰ ਵੇਚੀ ਕਿਸੇ ਨਾਲ?
ਕਿਹੜੀ ਜੀ? ਉਹ ਤਾਂ ਅਸੀਂ ਵਿੱਚ ਵੀ ਹੈ ਜੀ। ਹਾਂਜੀ।
ਤੁਸੀਂ ਸਾਰੇ ਚਾਰ ਦੀਵਾਰੀ ਤੁਸੀਂ ਕਰੀ?
ਹਾਂਜੀ, ਸਾਡੀ ਤੋਂ ਪਹਿਲਾਂ ਦੀ ਹੋਈ ਵੀ ਹੈ ਜੀ, ਬਹੁਤ ਦੇਰ ਪਹਿਲਾਂ ਦੀ ਜੀ।
ਇਹ ਕਹਿੰਦੇ ਵੀ ਸਾਡੀ ਹੈ।
ਨਾ ਹੀ ਨਾ, ਇਹ ਤਾਂ ਬਾਪੂ ਕਹਿੰਦੇ, ਇਹ ਤਾਂ ਸਾਡਾ ਬਜ਼ਾਰੇ ਸਾਡੇ ਬਾਪ ਦਾ ਜੀ। ਹਾਂਜੀ।
ਬਿਲਕੁਲ ਜੀ, ਅਸੀਂ ਅਹ, ਜਿਹੜਾ ਅਹ, ਸਾਰੀ ਤਰ੍ਹਾਂ ਦੀ ਆਪਾਂ ਗੱਲਬਾਤ ਸੁਣ ਲਈਏ ਤੇ ਹੁਣ ਪੁਲਿਸ ਦੇ ਨਾਲ ਗੱਲਬਾਤ ਕਰਦੇ ਹਾਂ, ਪੁਲਿਸ ਦੇ ਸਾਰੇ ਮਾਮਲੇ ਦੇ ਬਾਰੇ ਕੀ ਕਹਿੰਦੀ ਆ, ਆਓ ਚੱਲਦੇ ਹਾਂ।
ਇਹ ਬਾਈਪਾਸ ਤੇ ਮੈਂ ਬਾਈਪਾਸ ਤੋਂ ਜਗ੍ਹਾ ਤੇ ਜਾ ਕੇ ਆ ਰਿਹਾ ਸੀਗਾ, ਉੱਥੇ ਨਰੇਸ਼ ਚੌਧਰੀ ਖੜਾ ਸੀ, ਹੋਰ ਬਹੁਤ ਬੰਦੇ ਖੜੇ ਸੀਗੇ। ਉਹਨਾਂ ਨੇ ਮੈਨੂੰ ਉੱਥੇ ਗਾਲਾਂ ਵੀ ਕੱਢੀਆਂ। ਫਿਰ ਮੈਂ ਉੱਥੇ ਤੋਂ ਨਿਕਲ ਕੇ ਜਦ ਆਪਣੀ ਦੁਕਾਨ ਤੇ ਜਾ ਰਿਹਾ ਸੀ, ਨਰੇਸ਼ ਚੌਧਰੀ ਨੇ ਬੰਦੇ ਪਿੱਛੇ ਭੇਜਤੇ ਮੇਰੇ, ਜਿਨ੍ਹਾਂ ਨੇ ਮੇਰੇ ਨਾਲ ਰਸਤੇ ਦੇ ਵਿੱਚ ਬਜਿੰਦਰਾ ਹਸਪੀਟਲ ਦੇ ਸਾਹਮਣੇ ਜਿਹੜਾ ਕੱਟ ਹੈ ਉੱਥੇ ਕੁੱਟਮਾਰ ਕੀਤੀ, ਮੇਰੇ ਨਾਲ ਕੁਹਾੜੀਆਂ ਨਾਲ ਮੇਰੇ ਤੇ ਹਮਲਾ ਕੀਤਾ।
ਕਿੰਨੇ ਬੰਦੇ ਸੀਗੇ?
ਤਿੰਨ ਤੋਂ ਚਾਰ ਬੰਦੇ ਸੀ।
ਕੀ ਕੀ ਨਾਮ ਉਹਨਾਂ ਦਾ?
ਨਾਮ ਨਹੀਂ ਮੈਨੂੰ ਪਤਾ, ਮੈਂ ਤਾਂ ਸ਼ਕਲ ਦੇਖੇ ਤੇ ਪਛਾਣ ਸਕਦਾ, ਇਸ ਤਰ੍ਹਾਂ ਨਹੀਂ ਮੈਨੂੰ ਪਤਾ।
ਪਹਿਲਾਂ ਕਦੇ ਦੇਖਿਆ ਨਹੀਂ?
ਨਾ, ਉਹ ਜਸਵੀਰ ਕੌਰ ਦੇ ਮੁੰਡੇ ਆ, ਮੈਨੂੰ ਨਾਮ ਨਹੀਂ ਪਤਾ ਉਹਨਾਂ ਦੇ ਪੂਰੇ।
ਹਾਂਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸਿਟੀ ਥਾਣੇ ਦੇ ਵਿੱਚ, ਸਾਡੇ ਨਾਲ ਐਸਐਚਓ ਪਵਨ ਚੌਧਰੀ ਜੀ ਹੈ। ਪਵਨ ਜੀ, ਇੱਕ ਲੜਾਈ ਝਗੜਾ ਹੋਇਆ ਰਾਤ ਅ, ਕੋਈ ਜਗ੍ਹਾ ਨੂੰ ਲੈ ਕੇ, ਕੀ ਕਹਾਣੀ ਹੈ ਸਾਰੀ?
ਇਸ ਤਰ੍ਹਾਂ ਕਿ ਜਿਹੜਾ ਰਾਤ ਝਗੜਾ ਹੋਇਆ, ਉਹਦੇ 'ਚ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਮਿਸਟਰ ਦੀਪੰਕਰ ਕਪੂਰ ਐਡਮਿਟ ਹੈ, ਦੂਜੇ ਪਾਸਿਓਂ ਵੀ ਕੁਝ ਬੰਦੇ ਦਾਖਲ ਹੋਏ ਆ। ਸੋ ਸਾਡੀ ਜਿਹੜੀ ਪਾਰਟੀ ਆ, ਇਹ ਆਈਓ ਨੇ ਉਹਨਾਂ ਦੀ ਸਟੇਟਮੈਂਟ ਲਿਖ ਰਿਹਾ। ਦੋਨਾਂ ਦੀ ਸਟੇਟਮੈਂਟ ਤੋਂ ਬਾਅਦ ਬਾਅਦ ਪੜਤਾਲ ਜੈਸੀ ਕਾਰਵਾਈ ਹੋ ਗਈ ਜਿਹੜੀ ਅਮਲ ਚ ਲਿਆਂਦੀ।
ਦੂਜੀ ਗੱਲ, ਲੜਾਈ ਝਗੜਾ ਜਿੱਥੇ ਹੋਇਆ, ਜਗ੍ਹਾ ਨੂੰ ਲੈ ਕੇ ਹੋਇਆ, ਉੱਥੇ ਪੁਲਿਸ ਪਾਰਟੀ ਰਾਤੀ ਪਹੁੰਚੀ ਹੋਈ ਸੀਗੀ ਤੇ ਉਹ ਦੂਸਰੀ ਧਿਰ ਨਾਲ ਇਲਜ਼ਾਮ ਲਾਇਆ ਵੀ ਪੁਲਿਸ ਨੇ ਚੱਕੀਆਂ ਟੀਨਾਂ ਸਾਰੀਆਂ।
ਨਹੀਂ ਨਹੀਂ, ਇੱਦਾਂ ਨਹੀਂ ਹੈਗਾ। ਪੁਲਿਸ ਤੇ ਸਾਡਾ ਇੱਕ ਐਫ I R ਦਰਜ ਹੈਗੀ, ਇਨਵੈਸਟੀਗੇਸ਼ਨ ਅਸੀਂ ਉਹਦੀ ਕਰ ਰਹੇ ਹਾਂ। ਉਹਨਾਂ ਨੇ ਉਹਦੇ 'ਚ ਅਸੀਂ ਸਹੀ ਗੱਲ ਹੈ ਕਿ ਜਿਹੜੀਆਂ ਟੀਮਸ ਹੈਗੀਆਂ ਉਹ ਨਜਾਇਜ਼ ਕਬਜ਼ਾ ਕੀਤਾ ਸੀ, ਉਹ ਸਾਡੀ ਤਫਤੀਸ਼ ਦਾ ਪਾਰਟ ਹੈ, ਤਫਤੀਸ਼ ਕਰ ਰਹੇ ਹਾਂ ਉਹਦੇ ਬਾਰੇ।
ਕੋਈ ਦੋਨੇ ਤਰ੍ਹਾਂ ਦੀ ਕੋਈ ਕੰਪਲੇਂਟ ਪਹਿਲਾਂ ਵੀ ਚੱਲਦੀ ਕੋਈ ਤੁਹਾਡੇ ਕੋਲ?
ਉਹੀ ਸਾਡੇ ਕੋਲ ਪਰਚਾ ਦਰਜ ਹੈ ਇੱਕ, ਜਿਹਦੇ 'ਚ ਜਿਹਦੇ 'ਚ ਇਹ ਜਿਹੜੀ ਦੀਪੰਕਰ ਕਪੂਰ ਤੋਂ ਇਲਾਵਾ ਜਿਹੜੀ ਦੂਜੀ ਧਿਰ ਨੇ ਉੱਥੇ ਰਾਤ ਟਾਈਮ ਜਿਹੜਾ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇੱਕ ਆਰਜੀ ਜਾਂ ਸ਼ੈੱਡ ਬਣਾ ਕੇ, ਉਹਦੀ ਐਫ ਆਰ ਦਰਜ ਆ ਆਲਰੇਡੀ।
ਸੁਰੇਸ਼ ਚੌਧਰੀ ਨਾਲ ਇਹ ਜਿਹੜੀ ਆ ਉਹ ਅ, ਜਿਸ ਜ਼ਮੀਨ ਖਰੀਦੀ ਹੋਈ ਹੈ, ਰਜਿਸਟਰੀ ਹੋਈ ਹੋਈ ਹੈ ਉਹਦੀ?
ਉਹ ਨਹੀਂ, ਨਰੇਸ਼ ਚੌਧਰੀ ਦੀ ਜਿਹੜੀ ਜ਼ਮੀਨ ਹੈ ਉਹ ਉਹਦੇ ਬਾਰੇ ਨਹੀਂ ਸਾਨੂੰ ਇਹਦੇ ਬਾਰੇ ਜਾਣਕਾਰੀ।
ਤਫਤੀਸ਼ ਨਹੀਂ ਕਰੀ?
ਜਿਹੜਾ ਉਹ ਜਿਹੜੀ ਤਫਤੀਸ਼, ਨਹੀਂ ਨਹੀਂ, ਤਫਤੀਸ਼ ਸਾਡੀ ਹੋ ਗਈ ਹੈ, ਪਰ ਜਿਹੜੀ ਜ਼ਮੀਨ ਅਸਲ ਜਿਸ ਜ਼ਮੀਨ 'ਤੇ ਜਿਹੜੀ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਸਵੀਰ ਕੌਰ ਧਿਰ, ਇਹ ਜ਼ਮੀਨ ਉਹਨਾਂ ਦੀ ਨਹੀਂ ਹੈ। ਸਾਡੀ ਅਸੀਂ ਇਨਕੁਆਇਰੀ ਕੀਤੀ ਹੈ ਆਪਣੇ ਤੌਰ 'ਤੇ। ਉਹ ਇਹ ਉਹ ਜਿਹੜੀ ਜ਼ਮੀਨ ਦੀ ਤੁਸੀਂ ਨਹੀਂ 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 ਰਜਿਸਟਰੀ ਉਸ ਜਿਹੜੀ ਰਜਿਸਟਰੀ ਕਰਾਈ ਉਹ ਜਗ੍ਹਾ ਇੱਥੇ ਨਹੀਂ ਹੈ, ਉਹ ਰਜਿਸਟਰੀ ਹੋਰ ਜਗ੍ਹਾ, ਹੋਰ ਥਾਂ 'ਤੇ।
ਨਹੀਂ, ਉਹਨਾਂ ਦੀ ਨਹੀਂ ਹੈ, ਲੇਕਿਨ ਰਜਿਸਟਰੀ ਕਰਾ ਚੁੱਕੇ ਹੋ ਤਾਂ।
ਮਤਲਬ ਉਹ ਕਲੇਮ ਕਰ ਰਹੇ ਕਿ ਸਾਡੀ ਥਾਂ ਇੱਥੇ, ਵੀ ਇਹ ਜਗ੍ਹਾ ਜਿਹੜੀ ਹੈ ਦੀਪੰਕਰ ਕਪੂਰ ਵਗੈਰਾ ਦੀ ਹੈ।
ਧੰਨਵਾਦ ਜੀ, ਬਿਲਕੁਲ ਜੀ।